ਸਾਲ ਦੋ ਹਜ਼ਾਰ ਪੱਚੀ ਖਤਮ ਹੋ ਰਿਹਾ ਹੈ ਅਤੇ ਕੈਨੇਡਾ ਵਿੱਚ ਵੱਖ-ਵੱਖ ਅਪਰਾਧਕ ਵਾਰਦਾਤਾਂ ਦੇ ਅੰਕੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਗੱਡੀ ਚੋਰੀ ਦੀਆਂ ਵਾਰਦਾਤਾਂ ਦਾ ਜ਼ਿਕਰ ਕੀਤਾ ਜਾਵੇ ਤਾਂ Mississauga ਅਤੇ Brampton ਵਿੱਚ ਇੱਕੀ ਦਸੰਬਰ ਤੱਕ ਸਾਂਝੇ ਤੌਰ ਤੇ ਚਾਰ ਹਜ਼ਾਰ ਸੱਤ ਸੌ ਬਾਈ ਗੱਡੀਆਂ ਚੋਰੀ ਹੋਈਆਂ ਅਤੇ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਲੋਕਾਂ ਨੂੰ ਮਾਮੂਲੀ ਤੌਰ ਤੇ ਸੁੱਖ ਦਾ ਸਾਹ ਆਇਆ, ਜਦੋਂ ਛੇ ਹਜ਼ਾਰ ਪੰਜ ਸੌ ਤੋਂ ਵੱਧ ਗੱਡੀਆਂ ਚੋਰੀ ਹੋਈਆਂ ਸਨ। ਪੀਲ ਰੀਜਨਲ ਪੁਲਿਸ ਦੇ ਅੰਕੜਿਆਂ ਮੁਤਾਬਕ Mississauga ਵਿੱਚੋਂ ਦੋ ਹਜ਼ਾਰ ਅੱਠ ਸੌ ਅਠੱਤੀ ਅਤੇ Brampton ਵਿੱਚੋਂ ਇੱਕ ਹਜ਼ਾਰ ਅੱਠ ਸੌ ਸਤਾਹਠ ਕਾਰਾਂ ਚੋਰੀ ਹੋਈਆਂ। ਪਰ ਇਸ ਦੇ ਨਾਲ ਹੀ ਪੀਲ ਰੀਜਨਲ ਪੁਲਿਸ ਨਾਲ ਸੰਬੰਧਿਤ ਨੌਂ ਵਾਰਦਾਤਾਂ ਟੋਰਾਂਟੋ, ਦੋ ਕੈਲੇਡਨ, ਤਿੰਨ ਓਕਵਿਲ ਅਤੇ ਇੱਕ ਇੱਕ ਬਰਲਿੰਗਟਨ ਤੇ ਮਾਰਖਮ ਵਿਖੇ ਵਾਪਰੀ। ਗੱਡੀ ਚੋਰੀ ਦੇ ਕੁੱਲ ਮਾਮਲਿਆਂ ਵਿੱਚੋਂ ਪੀਲ ਰੀਜਨਲ ਪੁਲਿਸ ਤਿੰਨ ਹਜ਼ਾਰ ਇਕਤਾਲੀ ਦੀ ਗੁੱਥੀ ਸੁਲਝਾਉਣ ਵਿੱਚ ਸਫਲ ਰਹੀ, ਜਦਕਿ ਇੱਕ ਸੌ ਚਾਲੀ ਦੀ ਪੜਤਾਲ ਚੱਲ ਰਹੀ ਹੈ। ਇਸ ਤੋਂ ਇਲਾਵਾ ਇੱਕ ਹਜ਼ਾਰ ਪੰਜ ਸੌ ਇਕਤਾਲੀ ਮਾਮਲੇ ਅਣਸੁਲਝੇ ਕਰਾਰ ਦਿੱਤੇ ਗਏ। ਚੋਰੀ ਹੋਈਆਂ ਗੱਡੀਆਂ ਵਿੱਚੋਂ ਤਿੰਨ ਹਜ਼ਾਰ ਤਿੰਨ ਸੌ ਸਤਾਹਠ ਕਾਰਾਂ ਸਨ, ਜਦਕਿ ਅੱਠ ਸੌ ਉਨਾਸੀ ਪਿਕਅਪ ਟਰੱਕ ਅਤੇ ਦੋ ਸੌ ਸੋਲਾਂ ਨੂੰ ਹੋਰ ਗੱਡੀਆਂ ਦੀ ਸ਼੍ਰੇਣੀ ਵਿੱਚ ਮੰਨਿਆ ਗਿਆ ਹੈ। ਪੀਲ ਰੀਜਨ ਵਿੱਚ ਸਭ ਤੋਂ ਵੱਧ ਚੋਰੀ ਦੇ ਮਾਮਲੇ Airport Road, Bloor Street, Bovaird Drive, Bramalea Road, Britannia Road, Burnham Thorpe Road, City Centre Drive, Courtney Park Drive, Derry Road, Dixie Road, Dundas Street, Great Lakes Drive, Hurontario Street, Kennedy Road, Lakeshore Road ਅਤੇ ਮੇਨ ਸਟਰੀਟ ਵਿਖੇ ਸਾਹਮਣੇ ਆਉਂਦੇ ਨੇ। ਮੌਜੂਦਾ ਵਰ੍ਹੇ ਦੇ ਮਹੀਨਾਵਾਰ ਅੰਕੜਿਆਂ ਤੇ ਝਾਤ ਮਾਰੀ ਜਾਵੇ ਤਾਂ ਜਨਵਰੀ ਦੌਰਾਨ ਕਾਰ ਚੋਰ ਚਾਰ ਸੌ ਸੈਂਤੀ ਗੱਡੀਆਂ ਲੈ ਗਏ, ਜਦਕਿ ਫਰਵਰੀ ਵਿੱਚ ਅੰਕੜਾ ਤਿੰਨ ਸੌ ਚੌਂਤੀ ਦਰਜ ਕੀਤਾ ਗਿਆ। ਮਾਰਚ ਵਿੱਚ ਤਿੰਨ ਸੌ ਨੱਬੇ ਵਾਰਦਾਤਾਂ ਸਾਹਮਣੇ ਆਈਆਂ ਅਤੇ ਅਪ੍ਰੈਲ ਵਿੱਚ ਤਿੰਨ ਸੌ ਬਹੱਤਰ ਗੱਡੀਆਂ ਚੋਰੀ ਹੋਈਆਂ। ਮਈ ਵਿੱਚ ਅੰਕੜਾ ਮੁੜ ਵਧਿਆ ਅਤੇ ਕਾਰ ਚੋਰ ਚਾਰ ਸੌ ਵੀਹ ਗੱਡੀਆਂ ਚੋਰੀ ਕਰਨ ਵਿੱਚ ਸਫਲ ਰਹੇ, ਜਦਕਿ ਜੂਨ ਵਿੱਚ ਅੰਕੜਾ ਹੋਰ ਵਾਧੇ ਨਾਲ ਚਾਰ ਸੌ ਇਕੱਤੀ ਤੇ ਪੁੱਜ ਗਿਆ। ਗਰਮੀ ਦੇ ਮੌਸਮ ਵਿੱਚ ਚੋਰ ਕੁਝ ਜ਼ਿਆਦਾ ਹੀ ਸਰਗਰਮ ਨਜ਼ਰ ਆਏ ਅਤੇ ਜੁਲਾਈ ਵਿੱਚ ਚਾਰ ਸੌ ਬਾਹਠ ਗੱਡੀਆਂ ਵੱਖ-ਵੱਖ ਥਾਵਾਂ ਤੋਂ ਚੋਰੀ ਹੋਈਆਂ। ਇਸ ਮਗਰੋਂ ਗੱਡੀ ਚੋਰੀ ਦੀਆਂ ਵਾਰਦਾਤਾਂ ਵਧਣ ਦੇ ਸਿਲਸਿਲੇ ਨੂੰ ਕੁਝ ਹੱਦ ਤੱਕ ਠੱਲ੍ਹ ਪਈ ਅਤੇ ਅਗਸਤ ਦੌਰਾਨ ਚਾਰ ਸੌ ਸੱਤ ਵਾਰਦਾਤਾਂ ਦਰਜ ਕੀਤੀਆਂ ਗਈਆਂ। ਸਤੰਬਰ ਵਿੱਚ ਮਾਮੂਲੀ ਕਮੀ ਨਾਲ ਚਾਰ ਸੌ ਦੋ ਵਾਰਦਾਤਾਂ ਵਾਪਰੀਆਂ, ਜਦਕਿ ਅਕਤੂਬਰ ਵਿੱਚ ਮੁੜ ਵਾਧਾ ਹੋਇਆ ਅਤੇ ਗੱਡੀ ਚੋਰੀ ਦੇ ਚਾਰ ਸੌ ਛੱਤੀ ਮਾਮਲੇ ਸਾਹਮਣੇ ਆਏ। ਇਸੇ ਤਰ੍ਹਾਂ ਨਵੰਬਰ ਮਹੀਨੇ ਦੌਰਾਨ ਤਿੰਨ ਸੌ ਅਠਾਸੀ ਵਾਰਦਾਤਾਂ ਵਾਪਰੀਆਂ ਅਤੇ ਦਸੰਬਰ ਦੀ ਪਹਿਲੀ ਤਰੀਕ ਤੋਂ ਇੱਕੀ ਤਰੀਕ ਤੱਕ ਦੋ ਸੌ ਤਰਤਾਲੀ ਗੱਡੀਆਂ ਪੀਲ ਰੀਜਨ ਵਿੱਚੋਂ ਚੋਰੀ ਹੋਈਆਂ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵਿੱਚੋਂ ਮਹਿੰਗੀਆਂ ਗੱਡੀਆਂ ਚੋਰੀ ਕਰਕੇ ਵਿਦੇਸ਼ ਭੇਜਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕਰਦਿਆਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਤਿੰਨ ਸੌ ਛੇ ਗੱਡੀਆਂ ਬਰਾਮਦ ਕੀਤੀਆਂ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਕਾਰਵਾਈ ਦੌਰਾਨ ਨਾ ਸਿਰਫ ਗੱਡੀ ਚੋਰੀ ਦੀਆਂ ਵਾਰਦਾਤਾਂ ਵੱਲ ਧਿਆਨ ਕੇਂਦਰਿਤ ਕੀਤਾ ਗਿਆ, ਸਗੋਂ ਚੋਰੀਸ਼ੁਦਾ ਮਾਲ ਦੀ ਵਿਦੇਸ਼ੀ ਬਾਜ਼ਾਰਾਂ ਤੱਕ ਢੋਆ ਢੁਆਈ ਕਰਨ ਵਾਲੀਆਂ ਕੰਪਨੀਆਂ ਵੀ ਨਿਸ਼ਾਨੇ ਤੇ ਰਹੀਆਂ। Bureau report, Hamdard T V.